ਸੀਪੀ ਸਾਹਿਬ ਨੇ ਜਿਹੜੀ ਅਸਲਾ ਦਿਖਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਨੇ, ਉਹਨਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਛੇੜੀ ਸੀ, ਉਸ ਦੇ ਤਹਿਤ ਇੱਕ ਵੱਡੀ ਕਾਮਯਾਬੀ ਸਾਡੀ ਸੀਆਈਏ ਔਰ ਸਪੈਸ਼ਲ ਸੈੱਲ ਔਰ ਕ੍ਰਾਈਮ ਵਿੰਗ ਨੇ ਹਾਸਲ ਕੀਤੀ ਹੈ।
ਜੀ।
ਔਰ ਜਿਹੜਾ ਪੰਦਰਾਂ ਇੱਕ ਨੂੰ ਇਨਸੀਡੈਂਟ ਹੋਇਆ ਸੀ ਪੈਟਰੋਲ ਪੰਪ ਕਰਿੰਦੇ ਕੋਲੋਂ ਸਾਢੇ ਚਾਰ ਲੱਖ ਰੁਪਏ ਲੁੱਟਣ ਦਾ, ਉਸ ਦੇ ਵਿੱਚ ਸੀਨੀਅਰ ਅਫਸਰਾਂ ਨੇ ਫੌਰੀ ਤੌਰ ਤੇ ਤਿੰਨ ਟੀਮਾਂ ਬਣਾਈਆਂ ਸੀ ਇਨ ਤਿੰਨ ਇੰਸਪੈਕਟਰ ਦੇ ਅੰਡਰ, ਜਿਹਦੇ ਵਿੱਚ ਸੀਆਈਏ ਔਰ ਇੰਸਪੈਕਟਰ ਔਰ ਇੰਸਪੈਕਟਰ ਸਾਡੇ ਸੁਰਿੰਦਰ ਕੁਮਾਰ ਜੀ, ਰਵਿੰਦਰ ਜਿਹੜੇ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਨੇ ਔਰ ਜਸਪਾਲ ਸਿੰਘ ਜੀ, ਇਹਨਾਂ ਦੀਆਂ ਟੀਮਾਂ ਬਣਾ ਕੇ ਉਹਨਾਂ ਨੂੰ ਇਹ ਕ- ਜ਼ਿੰਮਾ ਸੌਂਪਿਆ ਸੀ, ਜਿਨ੍ਹਾਂ ਨੇ ਇਹਨੂੰ ਪੂਰਾ ਕਰਦੇ ਹੋਏ ਤਿੰਨ ਜਿਹੜੇ ਮੁਲਜ਼ਮ ਸੀ, ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਕੋਲੋਂ ਇੱਕ ਮੋਟਰਸਾਈਕਲ, ਦੋ ਲੱਖ ਰੁਪਈਆ ਤੇ ਅਸਲਾ ਬਰਾਮਦ ਕੀਤਾ।
ਸਰ, ਇਹਨਾਂ ਦਾ ਤਿੰਨਾਂ ਦਾ ਟਾਈ ਅਪ ਕਿੰਨਾ ਦਾ ਸੀਗਾ?
ਇਹ ਆਪਸ 'ਚ ਇੱਕੋ ਹੀ ਏਰੀਆ ਦੇ ਰਹਿਣ ਵਾਲੇ ਸੀ, ਜਾਣਦੇ ਸੀ ਇੱਕ ਦੂਸਰੇ ਨੂੰ, ਦੋਸਤ ਸੀਗੇ।
ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ?
ਇਹ ਪੰਜ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਜਿਹੜਾ ਸਰ ਵੈਪਨ ਮਿਲਿਆ, ਉਹ ਕਿੱਥੋਂ ਇਹਨਾਂ ਕੋਲ ਆਇਆ ਸੀਗਾ ਜੀ?
ਉਹ ਹਲੇ ਤਫਤੀਸ਼ ਚੱਲ ਰਹੀ ਹੈ ਜੀ, ਡਿਟੇਲ ਚੈੱਕ ਕਰਕੇ ਫਿਰ।
ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਾ ਤਿੰਨਾਂ ਦਾ?
ਨਹੀਂ, ਕ੍ਰਿਮੀਨਲ ਰਿਕਾਰਡ ਕੋਈ ਨਹੀਂ ਹੈ ਜੀ। ਪਹਿਲਾਂ ਇਹਨਾਂ ਚੋਂ ਦੋ ਸਟੂਡੈਂਟ ਹੈ, ਇੱਕ ਮਾਈਨਰ ਹੈ ਔਰ ਇੱਕ ਬਾਰਬਰ ਸ਼ਾਪ ਤੇ ਕੰਮ ਕਰਦਾ ਸੀ, ਇੱਕ ਫ੍ਰੀ ਸੀਗਾ ਬਿਲਕੁਲ।
ਜੀ। ਫੈਮਿਲੀ ਬੈਕਗ੍ਰਾਉਂਡ ਸਰ ਇਹਨਾਂ ਦਾ?
ਫੈਮਿਲੀ ਬੈਕਗ੍ਰਾਉਂਡ ਨਾਰਮਲ ਹੈ ਜੀ, ਕੁਝ ਖਾਸ ਨਹੀਂ।
ਠੀਕ, ਓਕੇ।